ਹਾਂਜੀ ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਆਸ ਹੈ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ ਤੇ ਗਰਮੀ ਦੀਆਂ ਛੁੱਟੀਆਂ ਬਹੁਤ ਵਧੀਆ ਬਤੀਤ ਰਹੀਆਂ ਬਤੀਤ ਹੋ ਰਹੀਆਂ ਹੋਣਗੀਆਂ। ਤੇ ਜਿਹੜਾ ਆਪਣਾ ਗੱਲ ਕਰਦੇ ਆਪਾਂ, ਬਹੁਤ ਸਾਰੇ ਬੱਚਿਆਂ ਦੇ ਜਿਹੜੇ ਸਵਾਲ ਆਏ ਸੀ ਇਸ ਤਰ੍ਹਾਂ ਦੇ ਵੀ ਜਿਹੜਾ ਜਿਹੜਾ ਪੰਜਾਬੀ ਦਾ ਕੰਮ ਹੈ, ਲਾਜ਼ਮੀ ਪੰਜਾਬੀ ਦਾ, ਉਹ ਕਿਸ ਤਰ੍ਹਾਂ ਦੇ ਨਾਲ ਕੀਤਾ ਜਾਵੇ। ਤਾਂ ਵਿਭਾਗ ਦੇ ਵੱਲੋਂ ਜਿਹੜੀ ਇੱਕ ਪੀਡੀਐਫ ਵੀ ਮੁਹੱਈਆ ਕਰਵਾਈ ਗਈ ਸੀਗੀ ਤੇ ਮੈਂ ਬਕਾਇਦਾ ਤੌਰ ਤੇ ਵੀਡੀਓ ਵੀ ਤਿਆਰ ਕੀਤੀ ਸੀਗੀ ਵੀ ਉਹ ਸਮਝਾਇਆ ਸੀ ਉਹਦੇ ਵਿੱਚ ਵੀ ਕੀ ਕੀ ਕਰ ਸਕਦੇ ਹੋ ਤੁਸੀਂ। ਅੱਜ ਆਪਾਂ ਬੋਰਡ ਦੀ ਮਦਦ ਦੇ ਨਾਲ ਸਾਰੀ ਗੱਲ ਨੂੰ ਸਮਝਦੇ ਹਾਂ ਵੀ ਕਿਸ ਤਰ੍ਹਾਂ ਦੇ ਨਾਲ ਸਾਰੇ ਕਾਰਜ ਨੂੰ ਆਪਾਂ ਕਰਨਾਗਾ ਤੇ ਇਹ ਵਿਰਸਾ ਸਾਡਾ loksahit ਹੈ, ਇਹਨੂੰ ਆਪਾਂ ਜਾਣਨਾਗਾ। ਸਾਰੀ ਗੱਲਬਾਤ ਜੋ ਵਿਭਾਗ ਦੇ ਵੱਲੋਂ ਆਏ ਦਾ ਕਾਰਜ ਆਇਆ ਉਹਦੀ ਪਹਿਲਾਂ ਆਪਾਂ ਦੇਖਦੇ ਆਂਗੇ। ਜਮਾਤ ਗਿਆਰਵੀਂ ਲਾਜ਼ਮੀ ਪੰਜਾਬੀ ਛੁੱਟੀਆਂ ਵਿੱਚ ਕਰਨ ਵਾਲਾ ਕੰਮ ਕਿਹੜਾ ਗਾ? ਨੰਬਰ ਇੱਕ ਤੇ ਆ ਵੀ ਕੋਈ ਚਾਰ ਲੋਕ ਗੀਤ ਨੇ ਸੁਹਾਗ ਲਿਖੋ। ਕੋਈ ਚਾਰ ਲੋਕ ਗੀਤ ਲਿਖਣਾ ਤੁਸੀਂ ਸੁਹਾਗ ਦੇ ਜੋ ਤੁਹਾਡੀ ਪਾਠ ਪੁਸਤਕ ਦੇ ਵਿੱਚੋਂ ਨਾ ਹੋਣ, ਉਹ ਤੁਹਾਡੀ ਕਿਤਾਬ ਦੇ ਵਿੱਚ ਨਹੀਂ ਹੋਣੇ ਚਾਹੀਦੇ। ਇਸ ਤੋਂ ਬਿਨਾਂ ਕੋਈ ਚਾਰ ਲੋਕ ਗੀਤ ਲਿਖਣੇ ਆ ਤੁਸੀਂ। ਮਸਲਨ ਹੁਣ ਇਹਦੇ ਵਿੱਚ ਬੱਚਿਆਂ ਨੂੰ ਸਮੱਸਿਆ ਆਉਂਦੀ ਹੈ ਵੀ ਅਸੀਂ ਚਾਰ ਲੋਕ ਗੀਤ ਕਿਵੇਂ ਲਿਖੀਏ ਜੀ, ਸਾਨੂੰ ਆਉਂਦੇ ਨਹੀਂਗੇ। ਇਹ ਸਾਡਾ loksahit ਆ, ਸਾਡਾ ਲੋਕ ਵਿਰਸਾ ਗਾ। ਇਹ ਤੁਸੀਂ ਕਿੱਥੋਂ ਮਦਦ ਲੈ ਸਕਦੇ ਹੋ ਇਹਨਾਂ ਦੀ? ਤੁਸੀਂ ਇਹ ਸੁਹਾਗ ਦੇ ਗੀਤਾਂ ਤੁਸੀਂ ਆਪਣੇ ਮਾਤਾ ਕੋਲੋਂ, ਆਪਣੀ ਨਾਨੀ ਕੋਲੋਂ, ਆਪਣੀ ਦਾਦੀ ਤੋਂ ਸੁਣ ਕੇ ਜਿਹੜਾ ਲਿਖ ਸਕਦੇ ਹੋ, ਕਿਉਂਕਿ ਸੁਹਾਗ ਦੇ ਗੀਤ ਆ ਜਿਹੜੇ ਵਿਆਹ ਦੇ ਮੌਕੇ ਗਾਏ ਜਾਂਦੇ ਹੁੰਦੇ ਆ। ਜਦੋਂ ਵੀ ਸਾਡੀਆਂ ਜਿਹੜੀਆਂ ਇਸ ਮੌਕੇ ਦੇ ਉੱਪਰ ਜਿਹੜਾ ਖੁਸ਼ੀਆਂ ਹੁੰਦੀਆਂ ਨੇ, ਜਿਹੜਾ ਬੰਦੇ ਨੇ ਇੰਜੋਏ ਕਰਨਾ ਹੁੰਦਾਗਾ, ਉਹ ਸੁਹਾਗ ਦੇ ਗੀਤਾਂ ਦੇ ਜ਼ਰੀਏ ਜਿਹੜਾ ਇੱਕ ਭਾਵਨਾ ਜਿਹੜੀ ਵਿਅਕਤ ਕੀਤੀ ਜਾਂਦੀ ਹੈਗੀ। ਇਹ ਤੁਸੀਂ ਉੱਥੋਂ ਜਿਹੜਾ ਸੁਣ ਕੇ ਉਹਨਾਂ ਤੋਂ, ਆਪਣੀ ਮਾਤਾ, ਦਾਦੀ, ਨਾਨੀ ਤੋਂ ਲਿਖ ਸਕਦੇ ਹੋ। ਕੋਈ ਚਾਰ ਗੀਤ ਲਿਖਣੇ ਆ ਤੇ ਮੈਂ ਇਹ ਵੀ ਗੁਜ਼ਾਰਿਸ਼ ਕਰਾਂਗਾ ਇਹ ਚਾਰ ਗੀਤ ਲਿਖਿਓ, ਲਿਖਣ ਦੇ ਨਾਲ ਨਾਲ ਇਹਨਾਂ ਨੂੰ ਤੁਸੀਂ ਯਾਦ ਵੀ ਕਰਿਓ, ਕਿਉਂਕਿ ਸਾਡਾ ਵਿਰਸਾ ਹੈ। ਇਹ ਵਿਰਸੇ ਨੂੰ ਸੰਭਾਲ ਕੇ ਰੱਖੀਏ, ਜੇ ਅਸੀਂ ਸੰਭਾਲਾਂਗੇ ਅਗਲੀ ਪੀੜ੍ਹੀ ਤੱਕ ਫੇਰ ਇਹਨੂੰ ਲੈ ਕੇ ਜਾਵਾਂਗੇ। ਅਗਲੀ ਗੱਲ ਕਰ ਲਈਏ ਜੇ ਲਗਭਗ ਵੀਹ ਬੁਝਾਰਤਾਂ ਲਿਖੋ ਜੋ ਤੁਹਾਡੀ ਪਾਠ ਪੁਸਤਕ ਵਿੱਚੋਂ ਨਾ ਹੋਣ। ਕੀ ਲਿਖਣੀਆਂ ਨੇ? ਵੀਹ ਬੁਝਾਰਤਾਂ ਲਿਖਣੀਆਂ ਨੇਗੀਆਂ। ਬੁਝਾਰਤ ਕੀ ਹੁੰਦੀ ਹੈ ਕਿ ਜਿਹੜੀ ਜਿਹਦੇ ਨਾਲ ਸਾਡੀ ਦਿਮਾਗੀ ਸੂਝ-ਬੂਝ ਦੀ ਜਿਹੜੀ ਸ਼ਕਤੀ ਪੈਦਾ ਹੁੰਦੀ ਹੈਗੀ। ਕੋਈ ਚੀਜ਼ ਨੂੰ ਅਸੀਂ ਜਿਹੜਾ ਹੈਗਾ ਬੁੱਝਦੇ ਹਾਂ, ਬੁਝਾਰਤ ਪਾਈ ਜਾਂਦੀ ਆ। ਇਹ ਸਾਡੇ ਪੁਰਾਣੇ ਸਮਿਆਂ ਤੋਂ ਚੱਲੀਆਂ ਆ ਰਹੀਆਂ ਨੇਗੀਆਂ। ਇਹ ਵੀ ਤੁਸੀਂ ਜਿਹੜਾ ਮਦਦ ਲੈ ਸਕਦੇ ਹੋਗੇ ਆਪਣੇ ਦਾਦੀ, ਨਾਨੀ, ਮਾਮੀ ਦੀ, ਤਾਇਆ, ਤਾਈ ਦੀ, ਜੋ ਵੀ ਹੈਗਾ, ਠੀਕ ਆ। ਬੁਝਾਰਤ ਉਹਨਾਂ ਨੂੰ ਆਉਂਦੀਆਂ ਨੇ, ਸਾਡਾ ਵਿਰਸਾ ਹੈਗਾ, ਤਾਂ ਕਿ ਤੁਸੀਂ ਇਸ ਖਜ਼ਾਨੇ ਨੂੰ ਸੰਭਾਲ ਸਕੋ। ਇਸ ਤਰੀਕੇ ਦੇ ਨਾਲ ਜਿਹੜਾ ਇਹ ਕਾਰਜ ਤਾਂ ਕਰਕੇ ਤੁਹਾਨੂੰ ਜਿਹੜਾ ਸੌਂਪਿਆ ਗਿਆ ਵੀ ਤੁਹਾਡੀਆਂ ਛੁੱਟੀਆਂ ਵੀ ਅੱਛੀਆਂ ਰਹਿਣ ਤੇ ਆਪਣੇ ਵਿਰਸੇ ਪ੍ਰਤੀ ਵੀ ਜਾਣੋ। ਇਹ ਗੱਲਬਾਤ ਜਿਹੜੀ ਆਪਾਂ ਇੱਥੇ ਤੈਅ ਕੀਤੀ ਹੈਗੀ। ਤੀਸਰੀ ਗੱਲ ਕੀ ਕਹਿ ਰਹੀ ਆ? ਕੋਈ ਇੱਕ ਕਥਾ ਕਹਾਣੀ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਕੋਈ ਕਹਾਣੀ ਜਿਹੜੀ ਆਪਣੇ ਸ਼ਬਦਾਂ ਦੇ ਵਿੱਚ ਲਿਖਣੀ ਆ, ਆਪਣੇ ਸ਼ਬਦਾਂ ਤੋਂ ਭਾਵ ਆਪਣੇ ਸ਼ਬਦ ਤੁਹਾਡੇ, ਜੋ ਤੁਹਾਡੀ ਪਾਠ ਪੁਸਤਕ ਵਿੱਚੋਂ ਨਾ ਹੋਵੇ, ਜਿਵੇਂ ਕਿ ਸਰਵਣ ਪੁੱਤਰ, ਰੂਪ ਬਸੰਤ, ਭਰਥਰੀ ਹਰੀ। ਇਹ ਜਿਹੜੀਆਂ ਪੁਰਾਣੀਆਂ ਕਥਾਵਾਂ ਨੇਗੀਆਂ ਸਾਡੀਆਂ, ਕਿੱਸੇ ਸੁਣਾਏ ਜਾਂਦੇ ਹੁੰਦੇ ਸੀਗੇ ਪਹਿਲਾਂ, ਕਹਾਣੀਆਂ ਸੁਣਾਈਆਂ ਜਾਂਦੀਆਂ ਹੁੰਦੀਆਂ ਸੀਗੀਆਂ ਬੱਚਿਆਂ ਨੂੰ। ਅੱਜ ਕੱਲ੍ਹ ਥੋੜਾ ਆਧੁਨਿਕਤਾ ਦਾ ਯੁੱਗ ਆ ਗਿਆ, ਬੱਚਿਆਂ ਨੂੰ ਮੋਬਾਈਲ ਬਾਰੇ ਤਾਂ ਬਹੁਤ ਪਤਾ ਹੈਗਾ ਉਹਨਾਂ ਚੀਜ਼ਾਂ ਬਾਰੇ, ਪਰ ਵਿਰਸੇ ਬਾਰੇ ਨਹੀਂ ਪਤਾ ਹੈਗਾ। ਇਸ ਕਰਕੇ ਜਿਹੜੀਆਂ ਇੱਕ ਤਾਂ ਸਾਡੇ ਪਾਠ ਪੁਸਤਕ ਦੇ ਵਿੱਚ ਕਹਾਣੀਆਂ ਨੇਗੀਆਂ, ਕਥਾ ਕਹਾਣੀਆਂ, ਜਿਵੇਂ ਇਹਦੇ ਵਿੱਚ ਆ ਜਾਂਦਾ ਆਪਣੇ ਕੋਲੇ ਆ ਜਾਂਦਾ ਪ੍ਰਹਲਾਦ ਭਗਤਾ, ਪੂਰਨ ਭਗਤਾ, ਦੂਜਾ ਆ ਗਿਆ ਲਾਲਸਾ ਦੀ ਚੱਕੀ ਆ ਗਈ, ਨੀਤੀ ਕਥਾ, ਹਨਾ, ਇਸ ਤਰ੍ਹਾਂ ਦੀ ਕਈ ਕਥਾਵਾਂ ਆਪਣੇ ਕੋਲੇ ਆ ਜਾਂਦੀਆਂ ਨੇ। ਤੁਸੀਂ ਜਿਹੜਾ ਇਹਨਾਂ ਦੇ ਇਹ ਨਹੀਂ ਲਿਖਣੀਆਂ ਕਿਤਾਬ ਵਾਲੀਆਂ, ਤੇ ਇਹ ਕਿਤਾਬ ਤੋਂ ਬਿਨਾਂ ਲਿਖਣੀ ਆ ਤੁਸੀਂ, ਜੋ ਸ਼ਬਦਾਂ ਵਿੱਚ ਲਿਖਣੀ, ਜੋ ਤੁਹਾਡੀ ਜਿਹੜੀ ਇੱਕ ਕਥਾ ਨੂੰ ਲਿਖਣਾ ਹੈਗਾ, ਸਿਰਫ ਤੇ ਸਿਰਫ ਕਿੰਨੀਆਂ ਕਥਾ ਨੂੰ, ਇੱਕ ਕਥਾ ਨੂੰ। ਇਹ ਵੀ ਤੁਸੀਂ ਮਦਦ ਲੈ ਸਕਦੇ ਹੋ ਆਪਣੇ ਵੱਡੇ ਵਡੇਰਿਆਂ ਦੀ ਮਦਦ ਸਦਕਾ ਲਿਖਿਆ ਜਾ ਸਕਦਾ ਹੈਗਾ। ਅੱਗੇ ਕੀ ਹੈਗਾ ਜੀ? ਚਲੰਤ ਮਾਮਲਿਆਂ ਸੰਬੰਧੀ ਜਾਂ ਕੋਈ ਆਲੇ ਦੁਆਲੇ ਦੀ ਸਮੱਸਿਆ ਸੰਬੰਧੀ ਕਿਸੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਣਾ। ਚਲੰਤ ਮਾਮਲੇ ਜਿਹੜੇ ਚੱਲ ਰਹੇ ਮਾਮਲੇ ਆ, ਕੋਈ ਆਲੇ ਦੁਆਲੇ ਦੀ ਤੁਹਾਡੀ ਸਮੱਸਿਆ ਕੀ, ਸਮੱਸਿਆਵਾਂ ਸਮੱਸਿਆਵਾਂ ਹੀ ਆਪਾਂ ਨੂੰ ਪਤਾ ਹੀ ਆ, ਜਾਂ ਗੰਦੇ ਪਾਣੀ ਦੀ ਸਮੱਸਿਆ ਹੈਗੀ, ਕੋਈ ਨਿਕਾਸੀ ਦੀ ਲਾ ਲਓ, ਸੜਕ ਦੀ ਸਮੱਸਿਆ, ਕੋਈ ਸਿਹਤ ਸਹੂਲਤਾਂ ਦੀ ਗੱਲ ਆ ਜਾਂਦੀ ਹੈਗੀ, ਸਾਰੀਆਂ ਚੀਜ਼ਾਂ ਨੇਗੀਆਂ। ਇਹ ਆਪਾਂ ਪੱਤਰ ਕਿਹਨਾਂ ਨੂੰ ਲਿਖਾਂਗੇ? ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖਣਾਗਾ। ਪੱਤਰ ਲਿਖਣ ਦੀ ਤੁਹਾਨੂੰ ਜਿਹੜੀ ਵਿਉਂਤਬੱਧ ਵਿਧੀ ਪਤਾ ਹੀ ਆ, ਦਸਵੀਂ ਤੱਕ ਆਪਾਂ ਪੜ੍ਹਦੇ ਆ ਰਹੇ ਹਾਂ ਇਹਨਾਂ ਚੀਜ਼ਾਂ ਨੂੰ। ਪਹਿਲਾਂ ਕਿਸ ਤਰ੍ਹਾਂ ਲਿਖਣਾ, ਸੇਵਾ ਵਿਖੇ ਸ਼ਬਦ ਲਿਖਣਾਗਾ, ਫੇਰ ਅੱਗੇ ਕੀ ਕੀ ਲਿਖਣਾਗਾ, ਫੇਰ ਜਿਹੜਾ ਸੇਵਾ ਵਿਖੇ ਤੋਂ ਬਾਅਦ ਸੰਪਾਦਕ ਸਾਹਿਬ, ਫੇਰ ਅੱਗੇ ਜਿਹੜਾ ਹੈਗਾ ਅਖਬਾਰ ਦਾ ਨਾਮ ਲਿਖਣਾ, ਮੰਨ ਲਓ ਅਜੀਤ ਲਿਖਤਾ ਤੁਸੀਂ, ਕੋਈ ਵੀ ਅਖਬਾਰ ਲਿਖ ਲਓ। ਫੇਰ ਅੱਗੇ ਹੈਗਾ ਜਲੰਧਰ, ਸ਼ਬਦ ਦਾ ਕਿੱਥੋਂ ਆਓ ਜਲੰਧਰ। ਵਿਸ਼ਾ ਕੀ ਹੈਗਾ? ਵਿਸ਼ਾ ਕੋਈ ਵੀ ਲੈ ਸਕਦੇ ਹਾਂ ਆਪਾਂ, ਗੰਦੇ ਪਾਣੀ ਦੀ ਨਿਕਾਸੀ ਦਾ ਲੈ ਸਕਦੇ ਹਾਂ ਵਿਸ਼ਾ। ਇਹ ਜਿਹੜੇ ਹੋ ਗਏ ਜਿਹੜਾ ਅਰਜੀ ਦਾ ਇਹ ਅਗਲਾ ਹਿੱਸਾ ਆ ਗਿਆ ਪੱਤਰ ਦਾ, ਮੁੱਢਲਾ ਹਿੱਸਾ ਕਹਿ ਸਕਦਾ ਇਹਨੂੰ ਮੈਂ, ਮੁੱਢ ਵਾਲਾ ਆ ਗਿਆ ਜਿਹੜਾ, ਸ਼ੁਰੂ ਵਾਲਾ ਆ ਗਿਆ, ਤੇ ਠੀਕ ਹੈ। ਤੇ ਵਿਚਕਾਰਲਾ ਜਿਹੜੀ ਸਾਰੀ ਬਾਡੀ ਤੁਸੀਂ ਲਿਖ ਦੇਣੀ ਆ ਵੀ ਇਹਦੀ ਕੀ ਕੀ ਸਮੱਸਿਆ ਆ ਰਹੀ ਹੈ, ਕੀ ਗੱਲਬਾਤ ਹੈਗੀ, ਤੇ ਅੰਤਲਾ ਹਿੱਸਾ ਜਿਹੜਾ ਤੁਸੀਂ ਉਹ ਵੀ ਲਿਖ ਦੇਣਾ, ਜਿਹੜਾ ਅੰਤ ਦੇ ਵਿੱਚ ਕੀ ਜਿਹੜਾ ਲਿਖਦੇ ਹੁੰਦੇ ਆਪਾਂ, ਆਪ ਜੀ ਦਾ ਵਿਸ਼ਵਾਸ ਪੱਤਰ, ਧੰਨਵਾਦ, ਜੋ ਵੀ ਚੀਜ਼ਾਂ ਲਿਖੀਆਂ ਜਾਂਦੀਆਂ ਨੇ। ਤਿੰਨ ਹਿੱਸੇ ਹੁੰਦੇ ਆ, ਕੋਈ ਵੱਡੀ ਸਮੱਸਿਆ ਨਹੀਂ, ਇਹ ਤੁਸੀਂ ਜਿਹੜਾ ਲਿਖ ਸਕਦੇ ਹੋ, ਕੋਈ ਵੀ ਜਿਹੜਾ ਇੱਕ ਪੱਤਰ ਆਪਾਂ ਲਿਖਣਾ ਹੈਗਾ। ਅਗਲਾ ਗੱਲ ਆ ਜਾਂਦੀ ਹੈ ਪਾਠ ਪੁਸਤਕ ਦੇ ਪੈਰਾ ਰਚਨਾ ਦੇ ਅਭਿਆਸ ਭਾਗ ਵਿੱਚੋਂ ਪਹਿਲੇ ਪੈਰਾ ਪਹਿਲੇ ਚਾਰ ਪੈਰਾ ਰਚਨਾ ਲਿਖਣੇ ਨੇਗੇ। ਪਾਠ ਪੁਸਤਕ ਦੇ ਜਿਹੜੇ ਪੈਰਾ ਰਚਨਾ ਦੇ ਅਭਿਆਸ ਭਾਗ ਵਿੱਚੋਂ, ਅਭਿਆਸ ਵਾਲੇ ਭਾਗ ਦੇ ਵਿੱਚੋਂ ਜਿਹੜੇ ਪੈਰਾ ਰਚਨੇ ਨੇ ਚਾਰ, ਕਿਤਾਬ ਤੁਹਾਡੇ ਕੋਲੇ ਹੋਣੀ ਆ, ਉਹ ਲਿਖਣੇ ਆ ਤੁਸੀਂ, ਉਹਨਾਂ ਉਹ ਲਿਖਣੇ ਨੇਗੇ ਚਾਰ ਪੈਰਾ ਰਚਨਾ, ਹੱਲ ਕੀਤੇ ਹੋਏ ਨਹੀਂ ਲਿਖਣੇ, ਅਭਿਆਸ ਵਾਲੇ ਜਿਹੜੇ ਹੈਗੇ ਪਹਿਲੇ ਚਾਰ ਪੈਰਾ ਰਚਨਾ ਉਹ ਲਿਖਣੇ ਆ ਤੁਸੀਂ। ਇੱਥੇ ਥੋੜਾ ਜਿਹਾ ਮੈਂ ਕਿਤਾਬ ਦੀ ਮਦਦ ਲੈਣਾਗਾ, ਤਾਂ ਆਪਾਂ ਇਹਦੇ ਵਿੱਚੋਂ ਲੱਭਦੇ ਹਾਂ ਵੀ ਕਿਹੜੇ ਅਭਿਆਸ ਵਾਲੇ ਕਿਹੜੇ ਨੇਗੇ, ਚਾਰ ਪੈਰਾ ਰਚਨਾ ਇਹਦੇ ਵਿੱਚ ਕਿਹੜੇ ਕਿਹੜੇ ਆਉਂਦੇ ਆ ਅਭਿਆਸ ਵਾਲੇ, ਉਹ ਆਪਾਂ ਤੁਹਾਡੇ ਸਾਹਮਣੇ ਸਪਸ਼ਟ ਕਰ ਦਾਂਗਾ, ਇੱਕੋ ਸੈਕਿੰਡ ਹੀ ਰੁਕਣਾ। ਇਹ ਪਹਿਲਾ ਆ ਜਾਂਦਾ ਇਹਦੇ ਵਿੱਚ ਸਾਡੇ ਸ਼ਹਿਰ ਦੀਆਂ ਲੋਕਲ ਬੱਸਾਂ, ਫਿਰ ਮੇਰੇ ਮਾਤਾ ਜੀ, ਫਿਰ ਡਿਕਸ਼ਨਰੀ ਦੀ ਵਰਤੋਂ ਤੇ ਫਿਰ ਕਿਰਤ। ਇਹ ਆ ਜਾਂਦਾ ਜੀ ਸਾਡੇ ਸ਼ਹਿਰ ਦੀਆਂ ਲੋਕਲ ਬੱਸਾਂ, ਮੇਰੇ ਮਾਤਾ ਜੀ, ਸਾਡੇ ਸ਼ਹਿਰ ਦੀਆਂ ਲੋਕਲ ਬੱਸਾਂ, ਇਹ ਆ ਗਿਆ ਸਾਡੇ ਸ਼ਹਿਰ ਦੀਆਂ ਲੋਕਲ ਬੱਸਾਂ, ਲੋਕਲ ਬੱਸਾਂ, ਮੇਰੇ ਮਾਤਾ ਜੀ, ਮੇਰੇ ਮਾਤਾ ਜੀ। ਇੱਕ ਆ ਜਾਂਦਾ ਇਹਦੇ ਵਿੱਚ ਕਿਰਤ ਵਾਲਾ ਪੈਰਾ, ਇੱਕ ਆ ਜਾਂਦਾ ਇਹਦੇ ਵਿੱਚ ਨੰਬਰ ਚਾਰ ਆਪਾਂ ਦੇਖ ਲੈਂਦੇ ਆ। ਨੰਬਰ ਚਾਰ ਆ ਜਾਂਦਾ ਡਿਕਸ਼ਨਰੀ ਦੀ ਵਰਤੋਂ। ਵੈਸੇ ਨੰਬਰ ਤਿੰਨ ਤੇ ਸੀਗਾ ਡਿਕਸ਼ਨਰੀ, ਚਲੋ ਕੋਈ ਗੱਲ ਨਹੀਂ, ਇਹ ਤਾਂ ਲਿਖਣੀ ਆਪਾਂ। ਡਿਕਸ਼ਨਰੀ ਦੀ ਵਰਤੋਂ, ਇਹ ਚਾਰ ਬਣਦੇ ਆ ਜੀ। ਇਹ ਅਭਿਆਸ ਵਾਲੇ ਪੈਰੇ ਚਾਰੇ ਲਿਖਣੇ ਆ ਤੁਸੀਂ। ਪੈਰਾ ਰਚਨਾ ਦਾ ਮਤਲਬ ਤੁਸੀਂ ਸਮਝਦੇ ਹੋਗੇ, ਇੱਕ ਪੈਰੇ ਵਿੱਚ ਰਚਨਾ ਰਚਨਾ ਕਰਨੀ, ਉਹਦੀ ਸਿਰਜਣਾ ਕਰਨੀ, ਲਗਭਗ ਡੇਢ ਸੌ ਸ਼ਬਦਾਂ ਦਾ ਹੁੰਦਾਗਾ। ਤੁਸੀਂ ਕਿਹੜੀ ਗੱਲ ਨੂੰ ਮਹਿਸੂਸ ਕਰਦੇ ਹੋ, ਤੁਹਾਡਾ ਸ਼ਬਦ ਭੰਡਾਰ ਕੀ ਇਹਦੇ ਵਿੱਚ ਇਹ ਦੇਖਿਆ ਜਾਂਦਾਗਾ, ਤੁਹਾਡੀ ਲਿਖਣ ਦੀ ਜੁਗਤ ਕੀ ਹੈਗੀ, ਲਿਖਣ ਦੀ ਕਲਾ ਕੀ ਆ, ਤੁਹਾਡਾ ਗੱਲਬਾਤ ਕਰਨ ਦਾ ਸਟਾਈਲ ਜਿਵੇਂ ਹੁੰਦਾ ਉਵੇਂ ਵੀ ਇੱਕ ਲਿਖਣ ਦਾ ਸਟਾਈਲ ਹੁੰਦਾਗਾ। ਇਸੇ ਤਰ੍ਹਾਂ ਦੇ ਨਾਲ ਸਾਡੇ ਸ਼ਹਿਰ ਦੇ ਲੋਕਲ ਬੱਸਾਂ, ਮੇਰੇ ਮਾਤਾ ਜੀ, ਕਿਰਤ ਤੇ ਡਿਕਸ਼ਨਰੀ ਦੀ ਵਰਤੋਂ, ਚਾਰ ਦਿੱਤੇ ਜਿਹੜੇ ਹੈਗੇ ਨੇ, ਤੁਸੀਂ ਚਾਰੇ ਇਹ ਪਹਿਰਾ ਰਚਨਾ ਲਿਖ ਕੇ ਲੈ ਕੇ ਆਉਣੇ। ਬਹੁਤ ਸੀਮਤ ਜਿਹਾ ਕੰਮ ਆ, ਬਹੁਤ ਸੋਹਣੇ ਸ਼ਬਦਾਂ ਵਿੱਚ ਇਸ ਨੂੰ ਜਿਹੜਾ ਕਰਨ ਦੀ ਤੁਸੀਂ ਕੋਸ਼ਿਸ਼ ਕਰਨੀ ਹੈਗੀ। ਹੁਣ ਆਪਾਂ ਜਾਣਦੇ ਹੈਗੇ, ਸਭ ਤੋਂ ਪਹਿਲਾਂ ਪਹਿਲੇ ਭਾਗ ਬਾਰੇ ਗੱਲ ਕਰਦਾ ਜਿਵੇਂ ਸੰਖੇਪ ਜੀ, ਤੇ ਕੱਲ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਨਾਲ ਦੀ ਨਾਲ ਸੁਹਾਗ ਦੇ ਗੀਤ ਸੁਣਨ ਨੂੰ ਮਿਲਣਗੇ। ਜਿਹੜੇ ਬੱਚੇ ਕਹਿੰਦੇ ਸੀਗੇ ਵੀ ਕਿਹੜੇ ਲਿਖੀਏ ਜੀ, ਕਿਵੇਂ ਲਿਖੀਏ, ਇਹ ਮੈਂ ਤੁਹਾਨੂੰ ਬਕਾਇਦਾ ਤੌਰ ਤੇ ਸੁਣਾਉਂਗਾ ਵੀ ਉਸ ਵੀਡੀਓ ਦੇ ਵਿੱਚ, ਠੀਕ ਹੈ। ਆਪਣੇ ਪਾਠ ਪੁਸਤਕਾਂ ਦੀ ਵੀ ਗੱਲ ਕਰੂੰਗਾ ਤੇ ਬਾਹਰਲਿਆਂ ਦੀ ਵੀ ਗੱਲ ਕਰੂੰਗਾ, ਤਾਂ ਕਿ ਤੁਸੀਂ ਲਿਖ ਸਕੋ ਤੇ ਨਾਲ ਨਾਲ ਉਸ ਨੂੰ ਯਾਦ ਵੀ ਕਰ ਸਕੋ। ਯਾਦ ਵੀ ਕਰਨੇ ਆ ਤੇ ਗਾ ਕੇ ਵੀ ਦੇਖਣੇ ਆ, ਕਿਉਂਕਿ ਸਾਡਾ ਵਿਰਸਾ ਔਰ ਵਿਰਾਸਤ ਇਹਦੀ ਅਸੀਂ ਸੰਭਾਲ ਕਰਨੀ ਸਾਡਾ ਕੀ ਹੈਗਾ ਅਹਿਮ ਫਰਜ਼ ਬਣ ਜਾਂਦਾ ਇੱਕ ਤਰ੍ਹਾਂ ਦੇ ਨਾਲ। ਤੇ ਕਿਤਾਬ ਤੁਹਾਨੂੰ ਮੈਂ ਜਿਹੜੀ ਆਨਲਾਈਨ ਭੇਜ ਹੀ ਦਿੱਤੀ ਹੈਗੀ, ਜਿਹੜੀ ਤੁਸੀਂ ਹੋਰ ਬਹੁਤ ਸਾਰੇ ਬੱਚੇ ਨੇ ਜਿਹੜੇ ਜਾ ਕੇ ਜਿਹੜਾ ਡਾਊਨਲੋਡ ਕਰ ਸਕਦੇ ਹੋ ਵਿਭਾਗ ਦੇ ਵਿੱਚ, ਜਿਹੜਾ ਉਹ ਕਿਤਾਬ ਹੈ ਆਪਣੀ ਐਜੂਕੇਅਰ ਐਪ ਦੇ ਵਿੱਚ ਸਾਰਾ ਕੁਝ ਪਿਆ ਉੱਥੇ। ਉੱਥੇ ਜਿਹੜੀ ਈ ਲਾਇਬ੍ਰੇਰੀ ਕਿਤਾਬਾਂ ਵਾਲੀ, ਉੱਥੇ ਤੁਸੀਂ ਕਿਤਾਬ ਜਿਹੜੀ ਦੇਖ ਸਕਦੇ ਹੋ। ਲਾਜ਼ਮੀ ਪੰਜਾਬੀ ਦੀ ਆਪਣੇ ਕੋਲੇ ਆਹ ਕਿਤਾਬ ਆ, ਜਿਵੇਂ ਇਸ ਨੂੰ ਐ ਕਿਤਾਬ ਤੁਹਾਡੇ ਮੋਬਾਈਲ ਤੇ ਜਾ ਕੇ ਖੁੱਲ੍ਹ ਜੂਗੀ, ਠੀਕ ਹੈ ਜੀ। ਇਹ ਵੀ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ, ਕਈ ਵਾਰੀ ਕਿਸੇ ਬੱਚੇ ਕੋਲੇ ਕਿਤਾਬ ਨਹੀਂ ਹੁੰਦੀ ਤੇ ਬੱਚਾ ਔਖਾ ਹੋਈ ਜਾਂਦਾ ਵਿਚਾਰਾ ਵੀ ਮੇਰੇ ਕੋਲ ਕਿਤਾਬ ਤਾਂ ਹੈ ਨਹੀਂ ਜੀ, ਮੈਂ ਸਵਾਲ ਹੱਲ ਕਿਵੇਂ ਕਰਾਂ। ਗੱਲ ਠੀਕ ਵੀ ਆ, ਇਸ ਕਰਕੇ ਮਕਸਦ ਇਹ ਆ ਵੀ ਤੁਸੀਂ ਉੱਥੋਂ ਮਦਦ ਲੈ ਸਕਦੇ ਹੋ ਕਿ ਕਿਤਾਬ ਉੱਥੇ ਹੈਗੀ ਆ, ਪਰ ਕਿਤਾਬ ਦੇ ਵਿੱਚ ਤਾਂ ਦੇਖੋ ਕੁਝ ਵੀ ਕਰਨਾ ਤਾਂ ਹੈ ਨਹੀਂਗਾ, ਫੇਰ ਵੀ ਇੱਕ ਸਮਝ ਬਣ ਜਾਂਦੀ ਹੁੰਦੀ ਹੈ ਜਿੰਨਾ ਟਾਈਮ ਆਪਾਂ ਕਿਤਾਬ ਨੂੰ ਨਾ ਪੜ੍ਹੀਏ ਵੀ ਕਿਸੇ ਚੀਜ਼ ਨੂੰ ਹੱਲ ਕਿਵੇਂ ਕਰਨਾ ਹੈਗਾ। ਹਾਂਜੀ, ਇਹਦੇ ਵਿੱਚ ਆਪਾਂ ਕਰਾਂਗੇ ਲੋਕ ਗੀਤਾਂ ਵਾਲਾ, ਇਹਨੂੰ ਆਪਾਂ ਸਾਫ਼ ਕਰਦੇ ਹਾਂ ਇੱਕ ਵਾਰੀ। ਲੋਕ ਗੀਤਾਂ ਵਾਲਾ ਭਾਗ ਹੈ ਜਿਹੜਾ, ਇਹ ਹੱਲ ਕਰਦੇ ਹਾਂ, ਇਹਨੂੰ ਸਮਝਦੇ ਹਾਂ ਥੋੜ੍ਹਾ ਜਿਹਾ, ਠੀਕ ਹੈ ਜੀ। ਲੋਕ ਗੀਤਾਂ ਵਾਲੇ ਭਾਗ ਨੂੰ, ਹਾਂਜੀ, ਕੋਈ ਚਾਰ ਲੋਕ ਗੀਤ ਸੁਹਾਗ ਦੇ ਲਿਖਣੇ ਆ ਜੋ ਤੁਹਾਡੀ ਪਾਠ ਪੁਸਤਕ ਵਿੱਚੋਂ ਨਾ ਹੋਣ। ਇਹ ਸੁਹਾਗ ਤੁਸੀਂ ਆਪਣੇ ਮਾਤਾ ਪਿਤਾ ਦਾਦੀ ਤੋਂ ਸੁਣ ਕੇ ਲਿਖ ਸਕਦੇ ਹੋ। ਇੱਥੇ ਮਸਲਨ ਕੀ ਹੋਗਾ, ਹੁਣ ਸਭ ਤੋਂ ਪਹਿਲਾਂ ਜਾਣਦੇ ਆਪਾਂ ਜਿਹੜੇ ਸੁਹਾਗ ਦੇ ਗੀਤ ਨੇ, ਇਹ loksahit ਦਾ ਇੱਕ ਰੂਪ ਹੈ। ਜਿਹੜੇ ਸੁਹਾਗ ਦੇ ਗੀਤ ਨੇਗੇ, ਕਿਹਦਾ ਰੂਪ ਹੈਗਾ? ਪੰਜਾਬੀ loksahit ਦਾ ਰੂਪ ਆ, ਪੰਜਾਬੀ loksahit ਦਾ ਰੂਪ ਹੈਗਾ ਇੱਕ।
ਲੋਕ ਤੇ ਸਾਹਿਤ ਦੇ ਵਿਚਾਲੇ ਜੋੜਨੀ ਪੈਂਦੀ ਹੈ ਜੀ, ਇਹ ਧਿਆਨ ਰੱਖੀਏ ਆਪਾਂ। ਇੱਥੇ ਬਹੁਤ ਸੀਮਤੀ ਸ਼ਬਦ ਵਰਤਾਂਗਾ, ਬਹੁਤ ਜ਼ਿਆਦਾ ਵਿਆਖਿਆ ਨਹੀਂ ਕਰਦਾ ਤੇ ਮਤਲਬ ਵੀ ਉਸ ਤਰ੍ਹਾਂ ਦੀ ਗੱਲ ਹੀ ਕਰੂੰਗਾ ਜਿਸ ਤਰ੍ਹਾਂ ਤੁਹਾਨੂੰ ਸੌਖੀ ਭਾਸ਼ਾ ਦੇ ਵਿੱਚ ਸਮਝ ਆ ਜਾਏ। ਪੰਜਾਬੀ ਲੋਕ ਸਾਹਿਤ, ਸਾਹਿਤ ਦਾ ਅਰਥ ਜਾਣਦੇ ਹੋ ਤੁਸੀਂ? ਸਾਹਿਤ ਦੇ ਰੂਪ ਨੇ ਕਿੰਨੇ? ਕਹਾਣੀ, ਨਾਵਲ, ਨਾਟਕ, ਇਹ ਤਾਂ ਆਧੁਨਿਕ ਸਾਹਿਤ ਦੇ ਰੂਪ ਨੇਗੇ। ਜਿਹੜੇ ਸਾਡੇ ਹੈਗੇ ਨੇਗੇ ਲੋਕ ਸਾਹਿਤ ਦੇ ਰੂਪ ਨੇਗੇ, ਉਹ ਬਣ ਜਾਂਦੇ ਆ ਸੁਹਾਗ, ਘੋੜੀਆਂ, ਸਿੱਠਣੀਆਂ, ਟੱਪੇ, ਮਾਹੀਆ, ਇਹ ਸਾਰੇ ਰੂਪ ਬਣ ਜਾਂਦੇ ਨੇਗੇ। ਕਾਹਦੇ? ਲੋਕ ਸਾਹਿਤ ਦੇ ਰੂਪ ਬਣ ਜਾਂਦੇ ਨੇਗੇ। ਹੁਣ ਲੋਕ ਸਾਹਿਤ ਕੀ ਹੁੰਦਾਗਾ? ਹੁਣ ਆਪਾਂ ਪੰਜਾਬੀ ਲੋਕ ਸਾਹਿਤ ਨੂੰ ਜਾਣਾਂਗੇ, ਪੰਜਾਬੀਆਂ ਦੇ ਲੋਕ ਸਾਹਿਤ ਨੂੰ ਜਾਣਾਂਗੇ। ਸਭ ਤੋਂ ਪਹਿਲਾਂ ਗੱਲ ਆ ਜਾਂਦੀ ਹੈ ਲੋਕ ਸਾਹਿਤ ਕਹਿੰਦੇ ਕਿਹਨੂੰ ਆਗੇ, ਇਹ ਹੈਗਾ। ਤਾਂ ਫਿਰ ਬਹੁਤ ਸਾਰੇ ਵਿਦਿਆਰਥੀ ਕਹਿ ਦਿੰਦੇ ਆ ਵੀ ਜਿਹੜਾ ਲੋਕਾਂ ਦਾ ਸਾਹਿਤ ਆ ਜੀ, ਠੀਕ ਆ ਜੀ, ਲੋਕ ਸਾਹਿਤ ਆ, ਬਿਲਕੁਲ ਠੀਕ ਗੱਲ ਹੈ ਵੀ ਲੋਕਾਂ ਦਾ ਸਾਹਿਤ ਆ। ਤੇ ਮੈਂ ਇਹ ਕਹਾਂਗਾ ਨਾਲ ਨਾਲ ਵੀ ਉਹ ਜਿਹੜੀ ਲੋਕ ਸਾਹਿਤ ਦੇ ਘੇਰੇ ਵਿੱਚ ਉਹ ਰਚਨਾ ਆਉਂਦੀ ਆ ਜਿਹੜੀ ਜਿਸ ਰਚਨਾ ਦਾ ਕੋਈ ਵਿਅਕਤੀ ਜਿਹੜਾ ਹੈਗਾ ਲਿਖਣ ਵਾਲਾ ਵਿਅਕਤੀ ਆ, ਉਹਦਾ ਨਾਮ ਮੌਜੂਦ ਨਾ ਹੋਵੇ, ਉਹਦਾ ਨਾਮ ਮੌਜੂਦ ਨਾ ਹੋਵੇ, ਤਾਂ ਉਹ ਰਚਨਾ ਕਿਹੜੇ ਘੇਰੇ 'ਚ ਜਾਂਦੀ ਹੈਗੀ? ਉਹ ਰਚਨਾ ਜਾਂਦੀ ਆ ਲੋਕ ਸਾਹਿਤ ਦੇ ਘੇਰੇ ਵਿੱਚ ਜਾਂਦੀ ਆ, ਹਨਾ। ਜਿਵੇਂ ਆਪਾਂ ਗੱਲ ਕਰ ਲਈਏ ਸੁਹਾਗ ਦੇ ਗੀਤਾਂ ਦੀ, ਸੁਹਾਗ ਦੇ ਗੀਤਾਂ ਦੀ ਗੱਲ ਕਰਦੇ ਜਿਵੇਂ ਆਪਾਂ, ਇਹਦੇ ਵਿੱਚੋਂ ਆ ਜਾਂਦਾਗਾ ਆਪਣੇ ਕੋਲੇ ਜਿਹੜੀ ਗੱਲ ਕਰਕੇ ਆਪਣਾ ਅੱਸੂ ਦਾ ਕਾਜ ਰਚਾ ਵੇ ਬਾਬਲਾ, ਅੱਸੂ ਦਾ ਕਾਜ ਰਚਾ, ਮੈਂ ਤੈਨੂੰ ਆਖਦੀ ਬਾਬਲਾ ਹਾਂ ਵੀ ਅੱਸੂ ਦਾ ਕਾਜ ਰਚਾ। ਹੁਣ ਇਹ ਗੀਤ ਆ, ਇਹ ਇਹ ਸੁਹਾਗ ਦਾ ਗੀਤ ਹੈ, ਇਹਦੇ ਪਿੱਛੇ ਤਾਂ ਨਹੀਂ ਲਿਖਿਆ ਹੈਗਾ ਵੀ ਅੱਸੂ ਦਾ ਗੀਤ ਰਚਾ ਦਾ ਲੇਖਕ ਦਾ ਨਾਮ ਤੁਹਾਨੂੰ ਮਿਲਦਾ ਕਿਤੇ, ਜਾਂ ਲਿਖਿਆ ਹੋਵੇ ਵੀ ਬਚੱਤਰ ਕੌਰ, ਸਰਜੀਤ ਕੌਰ ਦਾ ਲਿਖਿਆ ਹੋਇਆ ਹੈ, ਕਿਸੇ ਦਾ ਨਹੀਂ ਲਿਖਿਆ ਹੈਗਾ। ਇਹ ਕਿਹਦਾ ਲਿਖਿਆ ਹੋਇਆ ਹੈਗਾ? ਇਹ ਲੋਕਾਂ ਨੇ ਲਿਖਿਆ ਹੋਇਆ। ਇਹਦਾ ਜਿਹੜਾ ਲੋਕ ਸਾਹਿਤ ਦੀ ਵਿਸ਼ੇਸ਼ਤਾ ਇਹ ਹੁੰਦੀ ਆ, ਇਹਦਾ ਜਿਹੜਾ ਰਚਨਹਾਰ ਵਿਅਕਤੀ ਆ ਉਹ ਮੌਜੂਦ ਨਹੀਂ ਹੁੰਦਾ, ਉਹ ਗੁੰਮਨਾਮ ਹੁੰਦਾਗਾ। ਗੁੰਮਨਾਮ ਦਾ ਮਤਲਬ ਵੀ ਕਿਸੇ ਦਾ ਕੋਈ ਨਾਮ ਨਹੀਂ ਹੁੰਦਾ ਉਸ ਰਚਨਾ ਦੇ ਉੱਪਰ। ਤੇ ਲੋਕ ਸਾਹਿਤ ਦੀ ਕੀ ਵਿਸ਼ੇਸ਼ਤਾ ਹੈ, ਸਾਡੇ ਤੱਕ ਪਹੁੰਚਦਾ ਕਿਵੇਂ ਹੈ ਇਹਦੀ? ਇੱਕ ਤਾਂ ਹੈਗਾ ਇਸ ਦੀ ਜਿਹੜੀ ਮੌਖਿਕ ਪ੍ਰਕਿਰਿਆ ਦੇ ਜ਼ਰੀਏ ਪਹੁੰਚਦਾ ਹੈ, ਮੌਖਿਕ ਪ੍ਰਕਿਰਿਆ ਦੇ ਜ਼ਰੀਏ, ਕਿਉਂਕਿ ਪਹਿਲਾਂ ਕੀ ਸੀਗਾ, ਲਿਖਤੀ ਸਰੋਤ ਨਹੀਂ ਸੀਗੇ ਕਿਸੇ ਵੀ ਚੀਜ਼ ਨੂੰ ਲਿਖਣ ਦੇ, ਇੱਕ ਪੀੜ੍ਹੀ ਦੂਜੀ ਪੀੜ੍ਹੀ ਨੂੰ ਗੱਲ ਸੁਣਾਉਂਦੀ ਸੀਗੀ, ਉਹ ਅੱਗੇ ਦੀ ਅੱਗੇ ਗੱਲਾਂ ਜਿਹੜੀਆਂ ਪਹੁੰਚਦੀਆਂ ਸੀਗੀਆਂ ਇਸ ਤਰ੍ਹਾਂ ਦੇ ਨਾਲ। ਸੋ ਹੁਣ ਜਿਹੜੇ ਲੋਕ ਸਾਹਿਤ ਨੂੰ ਕਿਤੇ ਨਾ ਕਿਤੇ ਮਤਲਬ ਵੀ ਯਤਨ ਹੋਏ ਨੇ ਕਿ ਲਿਖਣ ਦੇ, ਅੰਸ਼ਕ ਹੀ ਹੋਇਆ, ਬਹੁਤ ਜ਼ਿਆਦਾ ਜਿਹੜੇ ਨਹੀਂ ਇਸ ਤਰ੍ਹਾਂ ਦੇ ਕਹਿ ਸਕਦੇ ਆਪਾਂ ਜਿਹੜੇ ਉਪਰਾਲੇ ਕੀਤੇ ਗਏ ਨੇਗੇ। ਇਹ ਸੀ ਜਿਹੜੀ ਲੋਕ ਸਾਹਿਤ ਦੀ ਗੱਲ ਆ। ਤੇ ਜਿਹੜੀ ਮੈਂ ਕਿਹਾ ਸੀ ਵੀ ਇੱਕ ਹੈ ਵਿਸ਼ਿਸ਼ਟ ਸਾਹਿਤ। ਵਿਸ਼ਿਸ਼ਟ ਸਾਹਿਤ ਕਿਸ ਨੂੰ ਕਿਹਾ ਜਾਂਦਾ, ਆਪਾਂ ਇੱਥੇ ਧਿਆਨ ਕੇਂਦਰਿਤ ਕਰਾਂਗੇ। ਵਿਸ਼ਿਸ਼ਟ ਸਾਹਿਤ ਹੈ ਜਿਹੜਾ, ਵਿਸ਼ਿਸ਼ਟ ਸਾਹਿਤ ਹੈ ਜਿਹੜਾ, ਉਹ ਰਚਨਾ ਹੁੰਦੀ ਆ, ਵਿਸ਼ਿਸ਼ਟ ਸਾਹਿਤ ਉਹ ਰਚਨਾ ਉਸ ਘੇਰੇ 'ਚ ਚਲੀ ਜਾਂਦੀ ਆ ਜਿਹਦਾ ਰਚਨਹਾਰ ਵਿਅਕਤੀ ਕੋਈ ਮੌਜੂਦ ਹੈ। ਜਿਹਦਾ ਰਚਨਹਾਰ ਵਿਅਕਤੀ ਕੋਈ ਮੌਜੂਦ ਹੈ, ਉਹ ਕਿਹੜੇ ਉਹ ਕਿਹੜੇ ਘੇਰੇ ਦੇ ਵਿੱਚ ਚਲੀ ਜਾਊਗੀ? ਉਹ ਵਿਸ਼ਿਸ਼ਟ ਸਾਹਿਤ ਦੇ ਘੇਰੇ ਵਿੱਚ ਚਲੀ ਜਾਊਗੀ। ਸਮਝ ਗਏ? ਪਰ ਲੋਕ ਸਾਹਿਤ ਦੀ ਰਚ ਕੀ ਆ? ਲੋਕ ਸਾਹਿਤ ਦਾ ਰਚਨਹਾਰਾ ਕੋਈ ਕੀ ਨਹੀਂ ਹੁੰਦਾ, ਮੌਜੂਦ ਨਹੀਂ ਹੁੰਦਾਗਾ। ਇਹ ਗੱਲ ਆਪਾਂ ਨੂੰ ਇੱਥੇ ਜਿਹੜੀ ਮਤਲਬ ਕਲੀਅਰ ਕੱਟ ਸਪਸ਼ਟ ਹੋਣੀ ਜ਼ਰੂਰੀ ਹੈਗੀ ਇੱਥੇ। ਤਾਂ ਵਿਸ਼ਿਸ਼ਟ ਸਾਹਿਤ ਜਿਹਦਾ ਰਚਨਹਾਰ ਵਿਅਕਤੀ ਕੋਈ ਮੌਜੂਦ ਹੁੰਦਾ। ਉਦਾਹਰਨ ਦੇ ਤੌਰ ਤੇ ਆਪਾਂ ਤੁਸੀਂ ਪੜ੍ਹ ਕੇ ਹੋ ਦਸਵੀਂ ਦੇ ਵਿੱਚ ਨਾਵਲ ਆ ਇੱਕ ਹੋਰ ਨਵਾਂ ਸਾਲ, ਇੱਕ ਹੋਰ ਨਵਾਂ ਸਾਲ। ਹੁਣ ਬਹੁਤ ਸਾਰੇ ਬੱਚਿਆਂ ਨੂੰ ਮੈਂ ਸਵਾਲ ਕਰ ਰਿਹਾ, ਨਾਲ ਦੀ ਨਾਲ ਜਵਾਬ ਦਾ ਪਤਾ ਲੱਗ ਗਿਆ। ਇਹਦਾ ਲੇਖਕ ਕੌਣ ਆ ਜੀ? ਇਹਦਾ ਨਾਵਲਕਾਰ ਕੌਣ ਹੈਗਾ ਇਸ ਦਾ? ਕਿਹਨੇ ਲਿਖਿਆ ਇਹ? ਬੱਚੇ ਕਹਿਣਗੇ ਜੀ ਨਿਰੰਜਨ ਤਸਨੀਮ। ਕਿਉਂ ਕਹਿਣਗੇ? ਕਿਉਂਕਿ ਤਾਜ਼ਾ ਤਾਜ਼ਾ ਦਾ ਪੜ੍ਹ ਕੇ ਆਏ ਨੇ ਉਹ। ਨਿਰੰਜਨ ਤਸਨੀਮ ਹੈ ਜਿਸ ਦਾ ਇੱਕ ਹੋਰ ਨਵਾਂ ਸਾਲ। ਤਾਂ ਜਿਹੜੀ ਰਚਨਾ ਦਾ ਰਚਨਹਾਰ ਵਿਅਕਤੀ ਮੌਜੂਦ ਹੋਵੇ, ਜਿਹੜੀ ਰਚਨਾ ਦਾ ਰਚਨਹਾਰ ਵਿਅਕਤੀ ਮੌਜੂਦ ਹੋਵੇ, ਉਹ ਕਿਹੜੇ ਘੇਰੇ 'ਚ ਚਲੀ ਜਾਂਦੀ ਆ? ਉਹ ਵਿਸ਼ਿਸ਼ਟ ਸਾਹਿਤ ਦੇ ਘੇਰੇ ਵਿੱਚ ਚਲੀ ਜਾਂਦੀ ਆ। ਮੇਰੇ ਖਿਆਲ ਨਾਲ ਗੱਲ ਹੁਣ ਤੁਹਾਨੂੰ ਜਿਹੜੀ ਪੂਰਨ ਤੌਰ ਤੇ ਸਪਸ਼ਟ ਹੋ ਗਈ ਹੋਣੀ ਹੈਗੀ। ਤਾਂ ਫਿਰ ਇਹਦੇ ਵਿੱਚ ਸਾਰੀ ਆਪਾਂ ਗੱਲ ਜਿਹੜੀ ਤੇ ਲੋਕ ਸਾਹਿਤ ਦੀ ਇੱਕ ਗੱਲ ਹੋਰ ਵੀ ਇਹ ਆ ਵੀ ਜਿਵੇਂ ਜਿਵੇਂ ਅੱਗੇ ਦੀ ਅੱਗੇ ਪਹੁੰਚੀ ਜਾਂਦਾ, ਇਹਦੇ ਵਿੱਚ ਜਿਹੜਾ ਬੋਲਣ ਵਾਲਾ ਵਿਅਕਤੀ ਆ, ਬੋਲਣ ਵਾਲੇ ਤੋਂ ਭਾਵ ਲੋਕ ਗੀਤ ਗਾਉਣ ਵਾਲਾ, ਆਪਣੇ ਜਿਹੜੇ ਖਿੱਤੇ ਦੀ ਭਾਸ਼ਾ ਦੇ ਅਨੁਸਾਰ, ਖਿੱਤਾ ਮੀਨਜ਼ ਆਪਾਂ ਗੱਲ ਕਰਦੇ ਹਾਂ ਪੰਜਾਬ ਇੱਕ ਖਿੱਤਾ, ਬਾਕੀ ਜਿਹੜੇ ਉਪਭਾਸ਼ਾ ਦੇ ਤੌਰ ਤੇ ਆ ਜਾਂਦੇ ਆ ਮਾਝੀ, ਮਲਵਈ, ਦੁਆਬੀ, ਉਹ ਜਿਹੜਾ ਇਹਦੇ ਵਿੱਚ ਵਾਧੇ ਘਾਟੇ ਵੀ ਕਰ ਲੈਂਦਾ ਗਾ, ਵਾਧੇ ਘਾਟੇ ਵੀ ਕਰ ਲੈਂਦਾ ਗਾ ਇਹਦੇ ਵਿੱਚ, ਠੀਕ ਆ। ਜਿਵੇਂ ਸਾਡੜੇ, ਸਾਡੜੇ ਦੀ ਥਾਂ ਤੇ ਕਿਹੜਾ ਸ਼ਬਦ ਆ ਗਿਆ? ਸਾਡੇ ਆ ਗਿਆ ਜੀ, ਸਾਡੇ ਬੋਲਦੇ ਹੈਗੇ ਵਿੱਚ। ਇਹ ਆ ਲੋਕ ਸਾਹਿਤ ਦੀ ਵਿਸ਼ੇਸ਼ਤਾ ਇਹੀ ਹੈ ਵੀ ਜਿਹੜੇ ਵੀ ਵਿਅਕਤੀ ਨੂੰ ਇਹ ਲੱਗਦਾ ਵੀ ਆਹ ਸ਼ਬਦ ਐਂ ਕਰਨਾ ਚਾਹੀਦਾ, ਉਹ ਆਪਣੇ ਹਿਸਾਬ ਦੇ ਨਾਲ ਕੀ ਇਸ ਵਿੱਚ ਵਾਧਾ ਘਾਟਾ ਜਿਹੜਾ ਹੈਗਾ ਕਰ ਲੈਂਦਾ ਕਿਤੇ ਨਾ ਕਿਤੇ, ਠੀਕ ਹੈ ਜੀ। ਇਹ ਸੀਗੀ ਜਿਹੜੀ ਲੋਕ ਸਾਹਿਤ ਬਾਰੇ ਗੱਲ ਮੋਟੇ ਤੌਰ ਤੇ। ਲੋਕਾਂ ਦਾ ਸਾਹਿਤ, ਸਾਂਝਾ ਸਾਹਿਤ, ਜਿਹਦਾ ਰਚਨਹਾਰ ਵਿਅਕਤੀ ਕੋਈ ਮੌਜੂਦ ਨਾ ਹੋਵੇ, ਗੁੰਮਨਾਮ ਹੋਵੇ। ਸਾਡੇ ਕੋਲ ਪਹੁੰਚਿਆ ਕਿਵੇਂ? ਇਹ ਸਾਡੇ ਕੋਲੇ ਪਹੁੰਚਿਆ ਜੀ ਮੌਖਿਕ ਪ੍ਰਕਿਰਿਆ ਦੁਆਰਾ, ਤੇ ਸਾਡੇ ਕੋਲੇ ਪਹੁੰਚਿਆ ਇਹ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਪਹੁੰਚਿਆ ਜੀ, ਪੀੜ੍ਹੀ ਦਰ ਪੀੜ੍ਹੀ ਪਹੁੰਚਿਆਗਾ। ਪੀੜ੍ਹੀ ਦਰ ਪੀੜ੍ਹੀ ਤੋਂ ਕੀ ਭਾਵ ਹੈਗਾ? ਜਿਵੇਂ ਪੀੜ੍ਹੀ ਹੈਗੀ ਸਾਡੇ ਪੜਦਾਦਿਆਂ ਦੀ ਪੀੜ੍ਹੀ ਹੈ, ਸਾਡੇ ਦਾਦਿਆਂ ਦੀ, ਫਿਰ ਸਾਡੇ ਜਿਹੜੇ ਮਾਤਾ ਪਿਤਾ ਨੇ ਉਹਨਾਂ ਦੀ ਪੀੜ੍ਹੀ ਹੈ, ਫਿਰ ਅੱਗੇ ਅਸੀਂ ਆ ਗਏ। ਇਹ ਪੀੜ੍ਹੀ ਦਰ ਪੀੜ੍ਹੀ ਐਂ ਚੱਲਦਾ। ਇਹ ਰਚਨਾਵਾਂ ਉਹਨਾਂ ਨੇ ਉਹਨਾਂ ਤੋਂ ਸੁਣੀਆਂ, ਫਿਰ ਉਹਨਾਂ ਨੇ ਯਾਦ ਕਰ ਲਈਆਂ, ਅੱਗੇ ਐਂ ਪਹੁੰਚਿਆ। ਕਿਉਂਕਿ ਪਹੁੰਚਣ ਦੀ ਪ੍ਰਕਿਰਿਆ ਕੀ ਹੈ? ਮੌਖਿਕ ਪ੍ਰਕਿਰਿਆ, ਪਹਿਲਾਂ ਲਿਖਤੀ ਸਰੋਤ ਨਹੀਂ ਹੁੰਦੇ ਸੀਗੇ, ਇਸ ਤਰ੍ਹਾਂ ਹੀ ਪਹੁੰਚਿਆ ਗਿਆ ਜਿਹੜਾ ਲੋਕ ਸਾਹਿਤ। ਲੋਕ ਸਾਹਿਤ ਦੀ ਖੂਬਸੂਰਤੀ ਇਹ ਆ, ਇਹ ਐਂ ਹੀ ਚੱਲਦਾ ਗਾ, ਮੌਖਿਕ ਪ੍ਰਕਿਰਿਆ ਦੇ ਦੁਆਰਾ ਅੱਗੇ ਜਿਹੜਾ ਕਿਤੇ ਨਾ ਕਿਤੇ ਜਾ ਕੇ ਚੱਲਦਾ ਗਾ, ਠੀਕ ਹੈ ਜੀ। ਇਹ ਮੈਂ ਗੱਲ ਕਰਤੀ ਤੁਹਾਡੇ ਨਾਲ ਸਪਸ਼ਟ ਕਾਦੀ ਪੰਜਾਬੀ ਲੋਕ ਸਾਹਿਤ ਬਾਰੇ ਜਿਹੜੀ ਗੱਲ ਕੀਤੀ ਹੈਗੀ। ਹੁਣ ਆਪਾਂ ਅੱਗੇ ਗੱਲ ਕਰਾਂਗੇ ਸੁਹਾਗ ਦੀ।
ਸੁਹਾਗ ਦੀ ਗੱਲ ਕਰਨ ਲੱਗਿਆ ਮੈਂ। ਸੁਹਾਗ ਕਿਹਨੂੰ ਕਹਿੰਦੇ ਆ, ਇਸ ਨੂੰ ਆਪਾਂ ਸਪਸ਼ਟ ਕਰਦੇ ਹਾਂ ਪੂਰਨ ਤਰੀਕੇ ਦੇ ਨਾਲ, ਤਾਂ ਜੁੜ ਬਣੇ ਰਹੋ ਮੇਰੇ ਨਾਲ। ਤੇ ਨਾਲ ਇਹ ਕਹਾਂਗਾ, ਜਿਹੜੇ ਵਿਦਿਆਰਥੀ ਨਵੇਂ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੀ ਹੁੰਨਾ, ਪਤਾ ਹੀ ਆ ਤੁਹਾਨੂੰ, ਠੀਕ ਆ, ਕੋਈ ਵੀ ਜਿਹੜਾ ਉਹ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸੁਹਾਗ ਦੀ, ਸਵਾਲ ਤੇ ਆਉਣੇ ਆ, ਸੁਹਾਗ ਦੀ ਗੱਲ ਕਰਦੇ ਹਾਂ। ਸੁਹਾਗ ਕਿਹਨੂੰ ਕਹਿੰਦੇ ਆ? ਲਓ ਜੀ, ਸੁਹਾਗ ਆ ਗਿਆ ਜੀ। ਹੁਣ ਬੱਚੇ, ਉਹ ਗੱਲ ਇਹ ਆ ਵੀ ਸੁਹਾਗ ਦੇ ਗੀਤ ਤਾਂ ਤੁਹਾਨੂੰ ਕਹਤੇ, ਹੁਣ ਸੁਹਾਗ ਬਾਰੇ ਪਤਾ ਹੋਵੇ ਵੀ ਸੁਹਾਗ ਕੀ ਹੈ, ਕਿਹਨੂੰ ਕਹਿ ਕਿਹਾ ਜਾਂਦਾ ਹੈ, ਜਿਹੜੇ ਸੁਹਾਗ ਦੇ ਗੀਤ ਕੀ ਨੇ। ਸੁਹਾਗ ਦੇ ਗੀਤ ਕੀ ਨੇ ਜੀ? ਵਿਆਹ ਦੇ ਦਿਨਾਂ ਵਿੱਚ, ਵਿਆਹ ਦੇ ਦਿਨਾਂ ਵਿੱਚ ਕੀ ਹੁੰਦਾਗਾ, ਜਿਹੜਾ ਵਿਆਹ ਵਾਲੀ ਕੁੜੀ ਦੇ ਘਰ, ਵਿਆਹ ਦੇ ਦਿਨਾਂ ਵਿੱਚ ਜਿਹੜੀ ਕੁੜੀ ਦੇ ਘਰ ਜਿਹੜੀ ਵਿਆਹ ਵਾਲੀ ਕੁੜੀ ਹੁੰਦੀ ਆ, ਉਹਦੇ ਇਸਤਰੀਆਂ ਵੱਲੋਂ ਜਿਹੜੇ ਉੱਥੇ ਆਂਢ ਗੁਆਂਢ ਦੀਆਂ ਇਸਤਰੀਆਂ ਨੇ ਕੋਈ ਵੀ ਆ, ਮਿਲ ਕੇ ਜਿਹੜੇ ਲੋਕ ਗੀਤ ਗਾਏ ਜਾਂਦੇ ਆ, ਉਹਨਾਂ ਨੂੰ ਕੀ ਕਹਾਉਂਦੇ ਆ, ਅਖਵਾਉਂਦੇ ਆ? ਉਹ ਸੁਹਾਗ ਦੇ ਗੀਤ ਅਖਵਾਉਂਦੇ ਹੈਗੇ। ਵਿਆਹ ਦੇ ਦਿਨਾਂ ਵਿੱਚ ਜਿਹੜੀ ਵਿਆਹ ਵਾਲੀ ਕੁੜੀ ਦੇ ਘਰ ਜਿਹੜੇ ਇਹ ਲੋਕ ਗੀਤ ਗਾਏ ਜਾਂਦੇ, ਇਸਤਰੀਆਂ ਮਿਲ ਕੇ ਗਾਉਂਦੀਆਂ ਨੇਗੀਆਂ। ਇਹ ਲੋਕ ਗੀਤਾਂ ਦੇ ਵਿੱਚ ਕੀ ਹੈ, ਇਹ ਇਹ ਲੋਕ ਗੀਤਾਂ ਦੇ ਭਾਵ ਕਿਸ ਤਰ੍ਹਾਂ ਦੇ ਨੇ? ਇਹ ਵਿਆਹ ਵਾਲੀ ਕੁੜੀ ਦੇ ਭਾਵ ਹੀ ਹੁੰਦੇ ਆ ਸਾਰੇ, ਵਿਆਹ ਵਾਲੀ ਕੁੜੀ ਦੇ ਮਨ ਦੇ ਭਾਵ ਹੁੰਦੇ ਆ ਜਿਹੜੇ ਕਿ ਲੋਕ ਗੀਤਾਂ ਦੇ ਵਿੱਚ ਪ੍ਰਗਟਾਏ ਜਾਂਦੇ ਆ। ਕਿਸ ਤਰ੍ਹਾਂ ਦੇ ਨਾਲ ਪ੍ਰਗਟਾਏ ਜਾਂਦੇ ਆ ਉਹ ਆਪਾਂ ਸਪਸ਼ਟ ਕਰਦੇ ਆ ਇੱਥੇ ਗੱਲ ਨੂੰ। ਉਹਦੇ ਵਿੱਚ ਇਹ ਹੈ ਵੀ ਵਿਆਹ ਵਾਲੀ ਕੁੜੀ ਦੇ ਮਨੋਭਾਵ ਇਹ ਆ ਗਏ, ਤੇ ਉਹਦਾ ਜਿਹੜਾ ਇਹ ਵੀ ਹੁੰਦਾਗਾ ਵੀ ਪੇਕੇ ਘਰ ਛੱਡ ਜਾਣ ਦਾ ਉਦਰੇਵਾਂ ਵੀ ਹੁੰਦਾਗਾ, ਪੇਕੇ ਘਰ ਛੱਡ ਜਾਣ ਦਾ ਉਦਰੇਵਾਂ ਵੀ ਹੁੰਦਾ ਕਿਤੇ ਨਾ ਕਿਤੇ, ਠੀਕ ਹੈ ਜੀ, ਛੱਡ ਜਾਣ ਦਾ ਉਦਰੇਵਾਂ ਵੀ ਹੁੰਦਾਗਾ। ਤੇ ਜਿਹੜਾ ਉਹਨੇ ਸਹੁਰੇ ਘਰ ਦਾ ਮਾਹੌਲ ਹੁੰਦਾਗਾ ਉਹ ਓਪਰਾ ਮਾਹੌਲ ਹੁੰਦਾਗਾ ਤੇ ਅਣਜਾਣਿਆ ਮਾਹੌਲ ਹੁੰਦਾਗਾ ਸਹੁਰੇ ਘਰ ਦਾ, ਉਹਦੇ ਵਿੱਚ ਵੀ ਜਾਣਾ ਹੁੰਦਾ ਉਸਨੇ। ਤੇ ਫਿਰ ਉਹਦੇ ਮਨ ਦੇ ਵਿੱਚ ਕੀ ਹੁੰਦੀ ਹੈ, ਇੱਕ ਵਿਆਹ ਦੀ ਕਾਮਨਾ ਵੀ ਹੁੰਦੀ ਆ, ਹਨਾ। ਤੇ ਸੋਹਣੇ ਸੋਹਣੇ ਵਰ ਦੀ ਗੱਲ ਵੀ ਆਉਂਦੀ ਆ, ਇਹ ਵੀ ਇੱਛਾ ਸ਼ਕਤੀ ਹੁੰਦੀ ਆ ਵੀ ਜਿਹੜਾ ਵਰ ਆ ਉਹ ਸੋਹਣਾ ਹੋਵੇ, ਸੋਹਣਾ ਵਰ ਹੋਵੇ ਤੇ ਸੋਹਣਾ ਘਰ ਹੋਵੇ। ਇਹ ਵੀ ਸਾਰੇ ਜਿਹੜੇ ਵਿਆਹ ਦੇ ਗੀਤ ਆਉਂਦੇ ਆ ਸੁਹਾਗ ਦੇ ਗੀਤਾਂ ਵਿੱਚ। ਕਿਵੇਂ ਆਉਂਦੇ ਹੈਗੇ? ਦੇਈਂ ਦੇਈਂ ਵੇ ਬਾਬਲਾ ਉਸ ਘਰੇ ਜਿੱਥੇ ਸੱਸ ਭਲੀ ਪ੍ਰਧਾਨ ਤੇ ਸਹੁਰਾ ਸਰਦਾਰ ਹੋਵੇ। ਕੁੜੀ ਦੀ ਇੱਛਾ ਇਹ ਵੀ ਬਾਬਲਾ ਮੇਰਾ ਜਿਹੜਾ ਰਿਸ਼ਤਾ ਨਾਤਾ ਉਸ ਘਰੇ ਕਰੀਂ ਜਿੱਥੇ ਕੀ ਆ ਸੱਸ ਭਲੀ ਆ, ਬਹੁਤ ਠੰਡੇ ਸੁਭਾਅ ਦੀ ਆ ਤੇ ਸਹੁਰਾ ਕੀ ਹੈਗਾ ਪ੍ਰਧਾਨ ਹੋਵੇ, ਉੱਥੇ ਉਸ ਘਰੇ ਮੇਰਾ ਜਿਹੜਾ ਵਿਆਹ ਕਰੀਂ। ਇਹ ਬਾਬਲ ਦੇ ਅੱਗੇ ਜਿਹੜੀ ਇਹ ਗੱਲ ਰੱਖੀ ਜਾਂਦੀ ਹੈਗੀ ਤਾਂ ਸੁਹਾਗ ਦੇ ਗੀਤਾਂ ਵਿੱਚ ਆਪਾਂ ਦੇਖਦੇ ਹਾਂਗੇ, ਠੀਕ ਹੈ ਜੀ। ਤਾਂ ਫਿਰ ਅੱਗੇ ਆ ਜਾਂਦਾ ਤੇ ਸਹੁਰੇ ਜਿਹੜੀ ਅੱਗੇ ਗੱਲ ਕਰਦੇ ਹਾਂ, ਚੰਗੇ ਘਰ ਦੀ ਲੋਚ ਆ ਗਈ ਤੇ ਪੇਕੇ ਘਰ ਛੱਡ ਜਾਣ ਦਾ ਉਦਰੇਵਾ ਆਪਾਂ ਗੱਲ ਕਰ ਹੀ ਦਿੱਤੀ ਸਾਰੀ। ਤਾਂ ਫਿਰ ਕੀ ਹੈਗਾ, ਇੱਕ ਰਸ ਵਿਆਹੁਤਾ ਜ਼ਿੰਦਗੀ ਦੀ ਕਲਪਨਾ ਹੁੰਦੀ ਹੈ ਸੁਹਾਗ ਦੇ ਗੀਤਾਂ ਦੇ ਵਿੱਚ। ਯਾਨੀ ਕਿ ਮੋਟੇ ਤੌਰ ਤੇ ਕੀ ਹੈ, ਕੁੜੀ ਵਿਆਹ ਵਾਲੀ ਕੁੜੀ ਦੇ ਮਨ ਦੇ ਭਾਵ ਹੁੰਦੇ ਆ ਵੀ ਮੇਰਾ ਪੇਕਾ ਪਰਿਵਾਰ ਜਿਹੜਾ ਉਹ ਰੇਵਾਂ ਵੀ ਹੈਗਾ ਉਹਨੂੰ ਛੱਡ ਕੇ ਜਾਊਂਗੀ, ਸਹੁਰਾ ਪਰਿਵਾਰ ਮੇਰਾ ਇਸ ਤਰ੍ਹਾਂ ਦਾ ਹੋਵੇ, ਸੱਸ ਐ ਹੋਵੇ, ਸਹੁਰਾ ਇਸ ਤਰ੍ਹਾਂ ਦਾ ਹੋਵੇ, ਸਾਰੀਆਂ ਗੱਲਾਂ ਬਾਤਾਂ ਇਹਦੇ ਵਿੱਚ ਕੀਤੀਆਂ ਜਾਂਦੀਆਂ ਨੇਗੀਆਂ, ਠੀਕ ਹੈ ਜੀ। ਤੇ ਓਪਰਾ ਤੇ ਅਣਜਾਣਿਆ ਮਾਹੌਲ ਹੁੰਦਾਗਾ ਕਾਹਦਾ ਗਾ ਆਪਣੇ ਦਾ ਸਹੁਰੇ ਘਰ ਦਾ, ਕਿਉਂਕਿ ਸੁਭਾਅ ਬਾਰੇ ਪਤਾ ਨਹੀਂ ਹੁੰਦਾ, ਇਹ ਆ ਇਹ ਵੱਖਰਾ ਵੱਖਰਾ। ਤੇ ਬਾਕੀ ਜਿਹੜਾ ਕੀ ਹੈਗਾ ਅੱਗੇ ਆਪਾਂ ਗੱਲ ਕਰਦੇ ਹਾਂ ਤੇ ਸੁਹਾਗ ਦੇ ਗੀਤਾਂ ਵਿੱਚ ਜਿਹੜੀ ਗੱਲ ਆ ਜਾਂਦੀ ਆ, ਕੁੜੀ ਦੇ ਵਿਆਹ ਦਾ ਨਿਰਣਾ ਕੌਣ ਕਰਦਾ ਗਾ? ਕੁੜੀ ਦੇ ਵਿਆਹ ਦਾ ਨਿਰਣਾ ਜਿਹੜਾ ਕੌਣ ਕਰਦਾ ਗਾ? ਬਾਬੁਲ ਕਰਦਾ ਉਹ। ਬਾਬੁਲ ਬਾਬਲ ਨੂੰ ਕੀ ਕਿਹਾ ਗਿਆ? ਸੁਹਾਗ ਦੇ ਗੀਤਾਂ ਵਿੱਚ ਦੇਸ਼ਾਂ ਦਾ ਰਾਜਾ ਵੀ ਕਿਹਾ ਗਿਆ। ਸੁਹਾਗ ਦੇ ਗੀਤਾਂ ਵਿੱਚ ਬਾਬਲ ਨੂੰ ਦੇਸ਼ਾਂ ਦਾ ਰਾਜਾ ਕਿਹਾ ਗਿਆ ਜਿਹੜਾ, ਇਸ ਤਰ੍ਹਾਂ ਦੀ ਗੱਲ ਆ ਜਾਂਦੀ ਹੈਗੀ। ਤੇ ਫਿਰ ਸਾਰੇ ਆ ਜਾਂਦੇ ਇਹਦੇ ਵਿੱਚ ਜਿਹੜੇ ਆਪਣੇ ਇਸ ਕਾਰਜ ਦੇ ਲਈ। ਦੂਜੀ ਵਿਸ਼ੇਸ਼ ਗੱਲ ਆ ਜਾਂਦੀ ਆ, ਪਰਿਵਾਰ ਦੇ ਸਾਰੇ ਜਿਹੜੇ ਮੈਂਬਰ ਆ ਜਾਂਦੇ ਆ, ਕੁੜੀ ਦੇ ਚਾਚੇ ਤਾਏ, ਨੇੜੇ ਦੇ ਰਿਸ਼ਤੇਦਾਰ, ਮਾਮੇ ਹੋਰੀ ਸਾਰੇ ਆ ਜਾਂਦੇ ਨੇਗੇ, ਹਨਾ। ਤਾਂ ਫਿਰ ਸੁਹਾਗ ਦੇ ਲੋਕ ਗੀਤਾਂ ਵਿੱਚ ਧੀ ਲਈ ਕੀ ਇੱਕ ਬਾਬਲ ਰਾਜਾ ਗਾ, ਧੀ ਦੇ ਲਈ ਕੀ ਆ ਬਾਬਲ ਰਾਜਾ ਗਾ। ਬਾਬਲ ਕੀ ਹੈਗਾ? ਰਾਜਾ ਗਾ। ਇਹ ਆ ਤੇ ਇਹ ਆ ਉਸ ਦਾ ਘਰ ਕੀ ਆ? ਮਹਿਲ ਆ, ਬਾਹਰ ਬਾਗ ਆ, ਇਹ ਗੱਲ ਕੀਤੀ ਜਾਂਦੀ ਆ, ਚੰਨਣ ਦੇ ਰੁੱਖ ਲੱਗੇ ਨੇ, ਹਨਾ। ਇਸ ਤਰ੍ਹਾਂ ਦੀ ਨਾਲ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਬਾਕੀ ਹੋਰ ਕੀ ਆ, ਜਿਹੜੇ ਸੁਹਾਗ ਦੇ ਗੀਤਾਂ ਵਿੱਚ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਦੇ ਵਿੱਚ ਦੁਹਰਾਅ ਵੀ ਹੁੰਦਾ ਗਾ। ਦੁਹਰਾਅ ਮੀਨਜ਼ ਵਾਰ-ਵਾਰ ਉਹੀ ਗੱਲ ਆਉਣੀ। ਬੇਟੀ ਚੰਨਣ ਦੇ ਓਹਲੇ ਕਿਉਂ ਖੜੀ, ਮੈਂ ਤਾਂ ਖੜੀ ਸਾਂ ਬਾਬਲ ਜੀ ਦੇ ਬਾਰ, ਬੇਬਾਬਲ ਵਰ ਲੋੜੀਏ, ਨੀ ਜਾਈਏ ਕਿਹੋ ਜਿਹਾ ਵਰ ਲੋੜੀਏ। ਇਸ ਤਰ੍ਹਾਂ ਦੇ ਨਾਲ ਨਾਲ ਕੀ ਆਉਂਦਾਗਾ? ਵਾਰ-ਵਾਰ ਦੁਹਰਾਅ ਹੁੰਦਾਗਾ ਸੁਹਾਗ ਦੇ ਗੀਤਾਂ ਦੇ ਵਿੱਚ। ਸੋ ਵਿਦਿਆਰਥੀਓ, ਅੱਜ ਲਈ ਇੰਨੀ ਹੀ ਕਾਫੀ ਆ। ਕੱਲ ਨੂੰ ਮੈਂ ਸੁਹਾਗ ਦੇ ਗੀਤ ਨੇ ਜਿਹੜੇ ਉਹ ਲੈ ਕੇ ਆਉਂਗਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ, ਕਿਤਾਬ ਵਾਲੇ ਵੀ ਗਾ ਕੇ ਵੀ ਤੁਹਾਨੂੰ ਦੱਸਾਂਗੇ, ਠੀਕ ਹੈ, ਤੇ ਬਾਕੀ ਬਿਨਾਂ ਕਿਤਾਬ ਤੋਂ ਬਾਹਰ ਲਈ। ਤੇ ਇਹ ਬਹੁਤ ਆਪਣਾ ਤਾਂ ਪੰਜਾਬੀ ਦਾ ਵਿਸ਼ਾ ਦਿਲਚਸਪ ਵਿਸ਼ਾ ਗਾ, ਆਪਣੇ ਵਿਰਸੇ ਦੇ ਨਾਲ ਜੁੜੀ, ਆਪਣੀ ਵਿਰਾਸਤ ਦੇ ਨਾਲ ਜੁੜੀਏ, ਆਪਣੇ ਵੱਡੇ ਵਡੇਰਿਆਂ ਤੋਂ ਮਦਦ ਲਈਏ, ਉਹ ਵੀ ਖੁਸ਼ ਹੋਣਗੇ ਜਦੋਂ ਤੁਸੀਂ ਉਹਨਾਂ ਨੂੰ ਪੁੱਛੋਗੇ ਵੀ ਤੁਹਾਡਾ ਸਿਲੇਬਸ ਇਸ ਤਰ੍ਹਾਂ ਦਾ ਗਾ, ਕਿੰਨਾ ਵਧੀਆ ਸਿਲੇਬਸ ਹੈਗਾ। ਸੋ ਘਬਰਾਉਣਾ ਨਹੀਂ, ਛੁੱਟੀਆਂ ਨੂੰ ਵਧੀਆ ਇੰਜੋਇਮੈਂਟ ਕਰਨੀ ਆ ਤੇ ਜਿਹੜਾ ਖੁਸ਼ੀ ਦੇ ਪਲ ਮਹਿਸੂਸ ਕਰਨੇ ਨੇਗੇ, ਤੇ ਜਿਹੜਾ ਹਰ ਤਰ੍ਹਾਂ ਤਰ੍ਹਾਂ ਦੇ ਨਾਲ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂਗਾ। ਤੇ ਵੱਧ ਤੋਂ ਵੱਧ ਇਹ ਜਾਣਕਾਰੀ ਆਪਾਂ ਬੱਚਿਆਂ ਕੋਲੇ ਪਹੁੰਚਾਈਏ, ਤੇ ਜੇ ਕੋਈ ਚੈਨਲ ਦੇ ਨਾਲ ਨਹੀਂ ਜੁੜਿਆ ਬੱਚਾ ਉਹਨੂੰ ਵੀ ਨਾਲ ਜੋੜੀਏ, ਤਾਂ ਕਿ ਹਰ ਰੋਜ਼ ਤੁਹਾਡੀ ਸੇਵਾ ਦੇ ਵਿੱਚ ਆਪਾਂ ਇਹ ਚੀਜ਼ਾਂ ਨੂੰ ਲੈ ਕੇ ਆਇਆ ਕਰੀਏ। ਸ਼ੁਕਰੀਆ, ਮਿਹਰਬਾਨੀ, ਧੰਨਵਾਦ ਵਿਦਿਆਰਥੀਓ।